ਸੱਚ ਆਖਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਝ ਬਚਦਾ ਏ। ਜੀ ਦੋਵਾਂ ਗੱਲਾਂ ਤੋਂ ਜੱਚਦਾ ਏ ਤੇ ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ।
ਕਿਸਾਨ ਤੇ ਜ਼ੁਲਮ ਇਹ ਹੋਇਆ ਕਿ ਅੱਗੇ ਗਵਰਨਮੈਂਟ ਨੂੰ ਜਦੋਂ ਦਿੰਦੇ ਆ ਨਾ, ਜਦੋਂ ਗੰਦਮ ਉਤਰ ਜਾਂਦੀ ਉਹ ਚੈੱਕ ਦਿੰਦੇ ਆ, ਦੂਸਰੇ ਦਿਨ ਉਹਦੇ ਅਕਾਊਂਟ 'ਚ ਤੀਸਰੇ ਦਿਨ ਪੈਸੇ ਆ ਜਾਂਦੇ ਸਨ। ਐਰਕਾ ਉਹਨੂੰ ਮਿਲਣੇ ਹੀ ਨਹੀਂ। ਉਹਨਾਂ ਨੂੰ ਪਤਾ ਚਾਰ ਸ਼ਿਪ ਹੋਰ ਮਗਰ ਖਲੋਤੇ ਨੇ ਸਾਰਾ ਸਾਲ ਤੇ ਉਹ ਕਣਕ ਆਉਣੀ ਹੈ ਮੁਲਕ ਦੇ ਵਿੱਚ, ਔਰ ਇਹਨਾਂ ਡੰਡੇ ਨਾਲ ਉਹ ਫਲੋਰ ਮਿਲਾਂ ਨੂੰ ਦੇਣੀ ਹੈ ਤੇ ਪ੍ਰਾਈਵੇਟ ਕਿੱਥੋਂ ਵਿਕਣੀ ਹੈ?
ਹਾਂ ਹਾਂ ਹਾਂ।
ਸਰ ਜਿਹੜੇ ਨੇ ਨਾ ਨੂਨ ਲੀਗ ਦੇ ਐਮਐਨਏ ਐਮਪੀਏ, ਉਹ ਤੇ ਸਮਝੋ ਬੇਜ਼ਬਾਨ ਨੇ।
ਅੱਛਾ।
ਨੂਨ ਲੀਗ ਦੇ ਐਮਪੀ ਐਮਐਨਏ ਆਪਣੇ ਕਾਇਦ ਨੂੰ ਮਿਲਣ ਵਾਸਤੇ ਅੱਠ ਅੱਠ ਦਿਨ ਉੱਥੇ ਲਾਹੌਰ ਜਾ ਕੇ ਜਾਤੀ ਉਮਰਾਂ ਬਹਿ ਰਹਿਣ ਤੇ ਇਹਨਾਂ ਨੂੰ ਟਾਈਮ ਨਹੀਂ ਮਿਲਦਾ, ਤੇ ਉਹਨਾਂ ਗਰੀਬਾਂ ਮਰਨਾ ਅਸੈਂਬਲੀ 'ਚ ਆਵਾਜ਼ ਉਠਾ ਕੇ ਪਿਆ ਸਾਡੀ ਕਣਕ ਵਿੱਚ, ਉਹਨਾਂ ਦੀ ਕੀ ਜ਼ਰੂਰਤ ਹੈ ਸਰ?
ਹਾਂ ਹਾਂ।
ਇਹ ਤੇ ਉਹ ਬੰਦਾ ਕੁੰਦਾ ਜਿਹੜਾ ਆਜ਼ਾਦ ਹੋਏ, ਜਿਹਦਾ ਜ਼ਮੀਰ ਜਾਗਦਾ ਹੋਏ, ਜਿਹਦੇ 'ਚ ਗੈਰਤ ਹੋਵੇ। ਅਸੀਂ ਮੁਲਕ ਦੇ ਗਰੀਬ ਆ, ਲੇਕਿਨ ਸਾਡੇ ਹੁਕਮਰਾਨ ਅਯਾਸ਼ੀਆਂ ਏਡੀਆਂ ਏਡੀਆਂ ਵੱਡੀਆਂ ਕਰਦੇ ਨੇ, ਏਡੇ ਅਮੀਰ ਮੁਲਕ ਨਹੀਂ ਕਰਦੇ। ਕਿਸਾਨ ਸਭ ਕੁਝ ਪੈਦਾ ਕਰਦਾ, ਲੇਕਿਨ ਉਹ ਖਾਣ ਵਾਸਤੇ ਲੂਣ ਮਿਰਚ ਉਹਦੇ ਕੋਲ। ਜਿਹੜੇ ਲੋਕ ਪੈਦਾ ਨਹੀਂ ਕਰਦੇ ਉਹ ਐਸ਼ੋ ਇਸ਼ਰਤ ਕਰ ਰਹੇ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, punjabi ਮਾਂ ਬੋਲੀ ਦੇ ਤੁਹਾਡੇ ਆਪਣੇ ਚੈਨਲ Maila Tv ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਤੁਹਾਡੇ ਤੇ ਕਾਈਂਡ ਨੋਟਿਸ ਦੇ ਵਿੱਚ ਏ ਕਿ ਸਾਡਾ ਦੇਸ਼ ਇੱਕ ਜ਼ਰਈ ਦੇਸ਼ ਹੈ ਤੇ ਸਾਡੇ ਪਿਆਰੇ ਪਾਕਿਸਤਾਨ ਦੀ ਤਕਰੀਬਨ ਸੱਤਰ ਫੀਸਦ ਆਬਾਦੀ ਅੱਜ ਵੀ ਦਿਹਾਤ ਦੇ ਵਿੱਚ ਰਹਿੰਦੀ ਏ ਤੇ ਕਾਸ਼ਤਕਾਰੀ ਦੇ ਪੇਸ਼ੇ ਦੇ ਨਾਲ ਵਾਬਸਤਾ ਏ। ਪਿਆਰਿਓ, ਕਣਕਾਂ ਦੀਆਂ ਕਟਾਈਆਂ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ, ਗਹਾਈ ਵੀ ਹੋ ਗਈ ਹੋਈ ਏ। ਬਹੁਤ ਸਾਰੇ ਇਲਾਕੇ ਸਾਡੇ ਸੂਬਾ ਪੰਜਾਬ ਦੇ ਐਸੇ ਨੇ ਜਿੱਥੇ ਕਿ ਕਣਕਾਂ ਦੀਆਂ ਕਟਾਈਆਂ ਹੋ ਚੁੱਕੀਆਂ ਨੇ, ਬੌਲ ਪੈਲੀਆਂ ਦੇ ਵਿੱਚ ਪਏ ਨੇ। ਸਾਡੇ ਕਾਸ਼ਤਕਾਰਾਂ ਦੇ ਕੋਲ ਵੱਡੀਆਂ ਤਰਪਾਲਾਂ ਵੀ ਨਹੀਂ ਹੁੰਦੀਆਂ। ਮੌਸਮ ਦਾ ਰੰਗ ਢੰਗ ਵੀ ਬਦਲਦਾ ਰਹਿੰਦਾ ਏ। ਅੱਜ ਰਾਤੀ ਵੀ ਬਹੁਤ ਜ਼ਿਆਦਾ ਬਾਰਿਸ਼ ਹੋਈ ਗੁਜਰਾਂਵਾਲਾ ਤੇ ਉਹਦੇ ਗਿਰਦੋ ਨਵਾਹ ਦੇ ਇਲਾਕਾ ਜਾਤ ਦੇ ਵਿੱਚ।
ਅੱਲਾਹ ਪਾਕ ਸੱਚੇ ਸਾਈਂ ਦਾ ਬੜਾ ਹੀ ਅਹਿਸਾਨ ਹੋਇਆ, ਮਿਹਰ ਹੋਈ ਰੱਬ ਦੀ ਕਿ ਅੱਜ ਬੜਾ ਸੋਹਣਾ ਦਿਨ ਲੱਗਾ ਹੋਇਆ ਹੈ, ਧੁੱਪ ਨਿਕਲੀ ਹੋਈ ਏ। ਤੇ ਜਿਹੜੀਆਂ ਪੱਕੀਆਂ ਕਣਕਾਂ ਖਲੋਤੀਆਂ ਹੋਈਆਂ ਨੇ ਪੈਲੀਆਂ ਦੇ ਵਿੱਚ, ਜਿਨ੍ਹਾਂ ਦੇ ਉੱਤੇ ਰਾਤੀ ਬੇਤਹਾਸ਼ਾ ਬਾਰਿਸ਼ ਹੋਈ, ਮੀਂਹ ਵਸਿਆ, ਉਹ ਅਲਹਮਦੁਲਿਲਾ ਧੁੱਪ ਲੱਗਣ ਦੇ ਨਾਲ ਫੇਰ ਸੁੱਕ ਰਹੀਆਂ ਨੇ, ਆਠਰ ਰਹੀਆਂ ਨੇ। ਪਿਆਰਿਓ, ਸਾਡੀ ਪੰਜਾਬ ਹਕੂਮਤ ਤੇ ਸਾਡੀ ਹਕੂਮਤ ਪਾਕਿਸਤਾਨ ਰਵਾਇਤ ਤੇ ਇਹ ਵੇ ਕਿ ਹਰ ਸਾਲ ਜ਼ਿਮੀਂਦਾਰਾਂ ਕੋਲੋਂ ਸਾਰੀ ਗੰਦਮ ਖਰੀਦ ਲੈਂਦੀ ਏ। ਐਤਕੀ ਵੀ ਹੁਕਮਰਾਨਾਂ ਨੇ ਐਲਾਨਾਤ ਤੇ ਇਹ ਹੀ ਕੀਤੇ ਕਿ ਸਾਰੀ ਗੰਦਮ ਜਿਹੜੀ ਏ ਕਾਸ਼ਤਕਾਰਾਂ ਦੀ ਉਹ ਹਕੂਮਤ ਖਰੀਦੇਗੀ। ਸਰਕਾਰੀ ਨਿਰਖ ਦਾ ਵੀ ਐਲਾਨ ਕਰ ਦਿੱਤਾ ਗਿਆ, ਉਨਤਾਲੀ ਸੌ ਰੁਪਏ ਪਰ ਮਨ ਚਾਲੀ ਕੇਜੀ ਦੀ ਕੀਮਤ ਕਰਾਰ ਦੇ ਦਿੱਤੀ ਗਈ। ਫਿਰ ਪਿਆਰਿਓ, ਜ਼ਿਮੀਂਦਾਰਾਂ ਨੂੰ ਪਰਚਾਉਣ ਦੇ ਵਾਸਤੇ ਇੱਕ ਬਾਰਦਾਨਾ ਐਪ ਜਿਹੜਾ ਹੈ ਉਹ ਚਲਾਇਆ ਗਿਆ। ਜ਼ਿਮੀਂਦਾਰ ਸਾਡੇ ਇਲਿਟਰੇਟ ਹੁੰਦੇ ਨੇ, ਬਹੁਤੇ ਤੇ ਨੀਮ ਖਵਾਂਦਾ ਹੀ ਹੁੰਦੇ ਨੇ। ਅੱਗੋਂ ਮੁੰਡੇ ਅੱਜ ਕੱਲ੍ਹ ਦੇ ਜ਼ਿਮੀਂਦਾਰਾਂ ਦੇ ਵੀ ਮਾਸ਼ਾਅੱਲਾ ਪੜ੍ਹ ਰਹੇ ਨੇ, ਬੜੇ ਲਾਇਕ ਬੱਚੇ ਨੇ, ਲੇਕਿਨ ਉਸ ਐਪ ਦੇ ਵਿੱਚ ਸ਼ਰਾਇਤ ਇੰਨੀਆਂ ਕੁ ਸਖਤ ਰੱਖ ਦਿੱਤੀਆਂ ਗਈਆਂ ਕਿ ਕਿਸੇ ਦੇ ਵਾਸਤੇ ਵੀ ਉਹ ਐਪ ਨਤੀਜਾ ਖੇਜ਼ ਸਾਬਤ ਨਾ ਹੋਇਆ। ਪਿਆਰਿਓ, ਅਸਾਂ ਆਪਣੇ ਪਿਛਲੇ ਕਈ ਪ੍ਰੋਗਰਾਮਾਂ ਦੇ ਵਿੱਚ ਤੁਹਾਨੂੰ ਇਹ ਦੱਸ ਪਾਈ ਸੀ ਕਿ ਇੰਜ ਜਾਪਦਾ ਏ ਹਕੂਮਤ ਦੇ ਤੇ ਮਹਿਕਮਾ ਖੁਰਾਕ ਦੇ ਅਮਾਲ ਜਿਹੜੇ ਨੇ, ਉਹਨਾਂ ਦੇ ਜਿਹੜੇ ਕਾਰਹਾਏ ਨੁਮਾਇਆਂ ਸਾਨੂੰ ਵੇਖਣ ਨੂੰ ਪਏ ਮਿਲਦੇ ਨੇ, ਉਹਨਾਂ ਦੀ ਪਰਖ ਪੜਚੋਲ ਕੀਤਿਆਂ ਇੰਜ ਜਾਪਦਾ ਹੈ ਕਿ ਹਕੂਮਤ ਐਤਕੀ ਕਾਸ਼ਤਕਾਰਾਂ ਦੇ ਕੋਲੋਂ ਗੰਦਮ ਨਹੀਂ ਖਰੀਦੇਗੀ। ਤੇ ਹੁਣ ਤੇ ਪਿਆਰਿਓ ਸਾਨੂੰ ਯਕੀਨ ਹੋ ਗਿਆ ਹੈ ਕਿ ਸਾਡੀ ਹਕੂਮਤ ਨੇ ਕਾਸ਼ਤਕਾਰਾਂ ਕੋਲੋਂ ਕਣਕ ਬਿਲਕੁਲ ਨਹੀਂ ਖਰੀਦਣੀ, ਕਿਉਂਕਿ ਜਿਹੜੀ ਚੌਂਤੀ ਲੱਖ ਟਨ ਕਣਕ ਇੰਪੋਰਟ ਕੀਤੀ ਗਈ ਹੋਈ ਏ, ਉਹਦੇ ਨਾਲ ਪਹਿਲੇ ਹੀ ਮਹਿਕਮਾ ਖੁਰਾਕ ਦੇ ਗੋਦਾਮ ਭਰੇ ਹੋਏ ਨੇ। ਸਾਹਿਬੋ, ਇਸ ਤੋਂ ਅੱਡ ਬਾਰਦਾਨਾ ਐਪ ਜਿਹੜੀ ਏ ਉਹ ਨਾਕਾਮ ਸਾਬਤ ਹੋਈ, ਕਿਸੇ ਨੂੰ ਬਾਰਦਾਨਾ ਨਹੀਂ ਮਿਲਿਆ। ਜ਼ਿਮੀਂਦਾਰ ਔਣੇ ਪੌਣੇ ਕਣਕ ਵੇਚਣ ਦੇ ਉੱਤੇ ਮਜਬੂਰ ਏ। ਮੌਸਮੀ ਹਾਲਾਤ ਜਿਹੜੇ ਨੇ ਪੂਰੀ ਦੁਨੀਆ ਨੂੰ ਮੁਤਾਸਰ ਕਰ ਰਹੇ ਨੇ। ਕਿਸੇ ਵੇਲੇ ਵੀ ਬਾਰਿਸ਼ ਹੋਣ ਲੱਗ ਪੈਂਦੀ ਏ ਤੇ ਗੰਦਮ ਦੀ ਜਾਂ ਦੀਗਰ ਫਸਲਾਂ ਜਿੰਨੀਆਂ ਇਜਨਾਸ ਦੀਆਂ ਨੇ ਉਹ ਤੇ ਅਜਿਹੀਆਂ ਹੀ ਹੁੰਦੀਆਂ ਨੇ ਨਾ ਕਿ ਜ਼ਿਮੀਂਦਾਰ ਦੀ ਅੱਲਾ ਸੱਚੇ ਨਾਲ ਭਾਈਵਾਲੀ ਹੁੰਦੀ ਏ। ਜ਼ਿਮੀਂਦਾਰ ਨੇ ਫਸਲਾਂ ਦੀ ਕਟਾਈ ਕਰਕੇ, ਗਹਾਈ ਕਰਕੇ ਤੇ ਉਹਨਾਂ ਦੇ ਢੇਰ, ਉਹਨਾਂ ਦੇ ਬੌਲ ਜਿਹੜੇ ਨੇ ਆਪਣੀਆਂ ਅਜਨਾਸ ਦੇ, ਉਹ ਪੈਲੀਆਂ ਦੇ ਵਿੱਚ ਖੁੱਲੇ ਅਸਮਾਨ ਦੇ ਥੱਲੇ ਹੀ ਲਾਉਣੇ ਹੁੰਦੇ ਨੇ।
ਤੇ ਹੁਕਮਰਾਨ ਜੇ ਹੱਥ ਪਵਾ ਦਿੰਦੇ ਤੇ ਜ਼ਿਮੀਂਦਾਰ ਨੂੰ ਜ਼ਲੀਲੋ ਖੁਆਰ ਨਾ ਹੋਣਾ ਪੈਂਦਾ। ਲੇਕਿਨ ਹੁਣ ਜ਼ਿਮੀਂਦਾਰ ਨਾ ਤੇ ਉਹ ਫਸਲ ਚੁੱਕ ਕੇ ਆਪਣੇ ਘਰਾਂ ਦੇ ਵਿੱਚ ਇੰਨੀ ਜਗ੍ਹਾ ਹੁੰਦੀ ਹੈ, ਏਡੇ ਵੱਡੇ ਗੋਦਾਮ ਹੁੰਦੇ ਨੇ ਕਿ ਜਿੱਥੇ ਜਾ ਕੇ ਉਹ ਆਪਣੀ ਫਸਲ ਦਾ ਜ਼ਖੀਰਾ ਕਰ ਲਵੇ, ਮਜਬੂਰਨ ਔਨੇ ਪੌਣੇ ਵੇਚ ਰਿਹਾ ਏ। ਇਸ ਸਾਰੇ ਕੰਮ ਦੇ ਵਿੱਚ ਹਕੂਮਤ ਦੀ ਬੇਇਤਨਾਈ ਤੇ ਬੇਰੁਖੀ ਪਾਰੋਂ ਤੇ ਜ਼ਿਮੀਂਦਾਰ ਦੀ ਮਜਬੂਰੀ ਤੇ ਲਾਚਾਰੀ ਦਾ ਫਾਇਦਾ ਇਸ ਵੇਲੇ ਆੜ੍ਹਤੀ ਤੇ ਫਲੋਰ ਮਿਲਜ਼ ਮਾਲਕਾਨ ਉਠਾ ਰਹੇ ਨੇ। ਪਿਆਰਿਓ, ਅੱਜ ਫੇਰ ਸਾਡੇ ਨਾਲ ਮੌਜੂਦ ਨੇ ਸਾਡੇ ਗੁਜਰਾਂਵਾਲਾ ਡਿਵੀਜ਼ਨ ਦੀ ਜਿਹੜੀ ਅੰਜਮਨ ਕਾਸ਼ਤਕਾਰਾਨ ਹੈ, ਸਮਾਲ ਫਾਰਮਰਸ ਦੀ ਜਿਹੜੀ ਐਸੋਸੀਏਸ਼ਨ ਹੈ, ਉਹਦੇ ਚੇਅਰਮੈਨ ਚੌਧਰੀ ਮੁਹੰਮਦ ਨਵਾਜ਼ ਗੁੱਜਰ ਹੋਰੀ। ਆਓ ਤੁਹਾਨੂੰ ਉਹਨਾਂ ਦੇ ਨਾਲ ਮਿਲਵਾਨੇ ਆ ਤੇ ਤਾਜ਼ਾ ਤਰੀਨ ਸੂਰਤ ਹਾਲ ਬਾਰੇ ਦੱਸਨੇ ਆ ਕਿ ਕਿਆ ਇਹਨਾਂ ਨੂੰ ਕੋਈ ਉਮੀਦ ਯਕੀਨ ਹੈ ਕਿ ਹਕੂਮਤ ਸਾਡੇ ਕਾਸ਼ਤਕਾਰਾਂ ਨੂੰ ਹੱਥ ਪਵਾਏਗੀ, ਕਿਉਂਕਿ ਸਾਡੇ ਵੱਲੋਂ ਤਾਂ ਬਿਲਕੁਲ ਜਵਾਬ ਹੈ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ। ਸਾਨੂੰ ਤਾਂ ਪੱਕਾ ਯਕੀਨ ਹੈ ਕਿ ਹਕੂਮਤ ਨੇ ਐਤਕੀ ਕੋਈ ਕਣਕ ਨਹੀਂ ਜ਼ਿਮੀਂਦਾਰਾਂ ਕੋਲੋਂ ਖਰੀਦਣੀ, ਕਿਉਂਕਿ ਚੱਜ ਚਾਲਿਆਂ ਤੋਂ ਹੀ ਪਤਾ ਲੱਗ ਜਾਂਦਾ ਕਿ ਕੀ ਕਰਨ ਜਾ ਰਹੀ ਹੈ ਹਕੂਮਤ। ਲੇਕਿਨ ਜ਼ਿਮੀਂਦਾਰ ਕੀ ਸੋਚ ਰਿਹਾ, ਜ਼ਿਮੀਂਦਾਰ ਦੇ ਕੀ ਮਸਾਇਲ ਨੇ, ਜ਼ਿਮੀਂਦਾਰ ਦੀਆਂ ਕੀ ਮਜਬੂਰੀਆਂ ਨੇ ਤੇ ਹੁਕਮਰਾਨਾਂ ਤੋਂ ਜ਼ਿਮੀਂਦਾਰ ਕੀ ਮੰਗ ਕਰ ਰਿਹਾ ਇਸ ਵੇਲੇ। ਆਓ ਜ਼ਿਮੀਂਦਾਰਾਂ ਦੀ ਤਰਜਮਾਨੀ ਕਰਦਿਆਂ ਹੋਇਆਂ ਇਹਨਾਂ ਸਾਰੀਆਂ ਗੱਲਾਂ ਦੇ ਜਵਾਬਾਤ ਦੇਣਗੇ ਚੌਧਰੀ ਮੁਹੰਮਦ ਨਵਾਜ਼ ਗੁੱਜਰ ਹੋਰੀ, ਜਿਹੜੇ ਕਿ ਸਾਡੇ ਨਾਲ ਮੌਜੂਦ ਨੇ। ਤੁਹਾਨੂੰ ਉਹਨਾਂ ਦੇ ਨਾਲ ਮਿਲਵਾਨੇ ਆ। ਅਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ ਜੀ।
ਅੱਛਾ ਚੌਧਰੀ ਸਾਹਿਬ, ਤੁਸੀਂ ਜਨਾਬ ਸਦਰ ਹੋ, ਚੇਅਰਮੈਨ ਹੋ ਗੁਜਰਾਂਵਾਲਾ ਡਿਵੀਜ਼ਨ ਦੀ ਜਿਹੜੀ ਸਮਾਲ ਫਾਰਮਰਸ ਦੀ ਐਸੋਸੀਏਸ਼ਨ ਹੈ। ਇਹ ਦੱਸੋ ਕਿ ਛੋਟਾ ਕਾਸ਼ਤਕਾਰ ਤੇ ਕਿਤੇ ਰਹਿ ਗਿਆ, ਵੱਡੇ ਜਿਹੜੇ ਕਾਸ਼ਤਕਾਰ ਨੇ ਪੂਰੇ ਸੂਬੇ ਦੇ, ਉਹਨਾਂ ਨੂੰ ਵੀ ਐਤਕੀ ਗਵਰਨਮੈਂਟ ਨੇ ਬਿਲਕੁਲ ਹੱਥ ਨਹੀਂ ਪਵਾਇਆ ਔਰ ਕਣਕ ਦੀ ਬਿਲਕੁਲ ਉਹੀ ਸਾਡੀ ਹਕੂਮਤ ਜਿਹੜੀ ਆਂਦੀ ਸੀ ਕਿ ਫਾਰਮਰ ਸੇ, ਕਾਸ਼ਤਕਾਰ ਸੇ, ਕਿਸਾਨ ਸੇ ਇੱਕ ਇੱਕ ਦਾਣਾ ਗੰਦਮ ਕਾ ਹਮ ਖਰੀਦੇਂਗੇ, ਉਹਨਾਂ ਇੱਕ ਦਾਣਾ ਵੀ ਨਹੀਂ ਖਰੀਦਿਆ। ਐਪ ਜਿਹੜੀ ਬਣਾਈ ਗਈ ਸੀ ਬਾਰਦਾਨਾ ਐਪ, ਉਹ ਕਿਸ ਤਰ੍ਹਾਂ ਨਾਕਾਮ ਹੋਈ। ਹੁਣ ਤੱਕ ਹਕੂਮਤ ਨੇ ਕਾਸ਼ਤਕਾਰਾਂ ਦੇ ਨਾਲ ਜੋ ਕਿਸੇ ਕਿਸਮ ਦਾ ਤਾਵਨ ਨਹੀਂ ਕੀਤਾ, ਤੇ ਤੁਸੀਂ ਕਿਉਂ ਹਕੂਮਤ ਦੇ ਉੱਤੇ ਹੁਣ ਬਹਿ ਰਹੇ ਹੋ ਤਕੀਆ ਕਰਕੇ? ਤੁਸੀਂ ਓਪਨ ਮਾਰਕੀਟ 'ਚ ਕਿਉਂ ਨਹੀਂ ਵੇਚ ਦਿੰਦੇ ਆਪਣੀ ਗੰਦਮ ਨੂੰ? ਇਹਦੇ ਬਾਰੇ 'ਚ ਦੱਸੋ।
ਇਹ ਸਰ ਗੱਲ ਇਹ ਵੇ, ਗਵਰਨਮੈਂਟ ਨੇ ਐਪ ਦਿੱਤੀ ਸੀ, ਬਾਰਦਾਨਾ ਐਪ ਪੋਰਟਲ ਤੋਂ ਕੀਤੀ ਸੀ।
ਜੀ
ਪਹਿਲੇ ਨੰਬਰ ਤੇ ਤੇ ਜ਼ਿਮੀਂਦਾਰ ਬਹੁਤਿਆਂ ਨੂੰ ਪਤਾ ਹੀ ਨਹੀਂ। ਚਲੋ ਜੇ ਕਿਸੇ ਦੇ ਬੱਚੇ ਪੜ੍ਹੇ ਪੂੜੇ ਨੇ ਜਾਂ ਪੁੱਛ ਗਿੱਛ ਕੇ ਤਾਂ ਕੋਈ ਗਏ ਨੇ।
ਉਹਦੇ 'ਚ ਸਰ ਉਹਨਾਂ ਨੇ ਵੀਹ ਕੁ ਆਪਸ਼ਨ ਨੇ ਜਿਹਦੇ ਕਿ ਜ਼ਿਮੀਂਦਾਰ ਛੱਡ ਕੇ ਜਿਹੜਾ ਤਾਜਰ ਪੜ੍ਹਿਆ ਲਿਖਿਆ ਜਾਂ ਆਪਣਾ ਫਾਈਨਾਂਸ ਦਾ ਕੰਮ ਜਾਣਦਾ, ਬੀ ਕਾਮ ਕੀਤਾ, ਉਹ ਵੀ ਬੰਦਾ ਨਹੀਂ। ਉਹਨਾਂ ਆਖਿਆ ਜੀ ਕਿੰਨੀ ਗੰਦਮ ਹੈ ਔਰ ਕਿੰਨੇ ਕੇਜੀ ਤੁਹਾਂ ਫਰੋਖਤ ਕਰਨੀ ਹੈ।
ਹਾਂ।
ਕੇਜੀ ਦਾ ਲਫ਼ਜ਼ ਉਹਦੇ ਤੇ ਲਿਖਿਆ ਵੀ ਕਿੰਨੇ ਕੇਜੀ ਤੁਹਾਂ ਫਰੋਖਤ ਕਰਨੀ ਹੈ, ਕੀ ਕੀ ਕਰਨਾ। ਉਹਦੇ ਸ਼ਰਾਇਤਾਂ ਪੜ੍ਹ ਕੇ ਉਹ ਬੰਦੇ ਨੂੰ ਸਮਝ ਨਹੀਂ ਆਉਂਦੀ ਮੈਂ ਕਰਨਾ ਕੀ ਹੈ।
ਹਾਂ।
ਇਹ ਤਾਂ ਸਾਰੇ ਇੰਨਾ ਤੇ ਉਹ ਪੁੱਛ ਗਿੱਛ ਨਹੀਂ ਕਰਦੇ ਜਿਹੜੀ ਫੀਮ ਲਿਆਉਂਦੇ ਨੇ ਅਟਕ ਬਾਰਡਰ ਤੋਂ ਟੰਗ ਕੇ ਨਾ, ਉਹ ਵੀ ਇੰਨੀ ਪਹੁੰਚਣ ਨਹੀਂ ਕਰਦੇ ਜਿੰਨੀ ਇਹਨਾਂ ਕਣਕ ਲੈਣ ਦੇ ਐਪ ਤੇ ਕੀਤੀ ਸੀ।
ਹਾਂ। ਹਾਂ।
ਦੂਸਰੇ ਨੰਬਰ ਤੇ ਉਹ ਐਪ ਜਦੋਂ ਐਂਡ ਤੇ ਜਾਂਦੀ ਸੀ ਨਾ, ਗਰਦੌਰੀ ਮੰਗਦੀ, ਕਦੀ ਕੁਝ ਮੰਗਦੀ, ਉਹ ਕਿਸੇ ਨੂੰ ਪਤਾ ਹੀ ਕੋਈ ਨਹੀਂ ਸੀ। ਉਹ ਜਿਹੜੀ ਹੈ ਨਾ ਐਪ ਉਹ ਕਾਮਯਾਬ ਨਹੀਂ ਹੋਈ।
ਹਾਂ।
ਉਹ ਕਿਸੇ ਜ਼ਿਮੀਂਦਾਰ ਦੀ ਵੀ ਦਰਖਾਸਤ ਜਿਹੜੀ ਹੈ ਨਾ ਓਕੇ ਨਹੀਂ ਹੋਈ।
ਅੱਛਾ।
ਨੰਬਰ ਦੋ, ਸਾਨੂੰ ਇੱਕ ਦੋ ਮਹੀਨਾ ਪਹਿਲਾਂ ਹੀ ਪਤਾ ਸੀ ਕਿ ਗਵਰਨਮੈਂਟ ਕਣਕ ਨਹੀਂ ਲੈਣੀ।
ਅੱਛਾ।
ਮੈਂ ਜਾਂਦਾ ਰਿਹਾ ਸਿਰਾਂ ਵਾਲੀ ਗੋਦਾਮ ਤੇ। ਇਹ ਸਾਰੇ ਇਹਨਾਂ ਦਾ ਤਰੀਕੇਕਾਰ ਹੁੰਦਾ ਹੈ ਕਿ ਦੋ ਮਹੀਨੇ ਪਹਿਲੋਂ ਜਾਂ ਇੱਕ ਮਹੀਨਾ ਪਹਿਲੋਂ ਨਾ ਬੈਂਕ ਅਲਾਊਡ ਹੋ ਜਾਂਦਾ। ਉਸ ਬੈਂਕ ਦੇ ਵਿੱਚ ਟੋਟਲ ਰਕਮ ਜਿੰਨੀ ਇਹਨਾਂ ਨੇ ਟਾਰਗੇਟ ਹੁੰਦਾ ਨਾ ਇੱਕ ਗੋਦਾਮ ਦਾ, ਪੀ ਆਰ ਸੈਂਟਰ ਆਂਹਦੇ ਨੇ ਉਹਨੂੰ, ਉਹਦਾ ਜਿੰਨਾ ਵੀ ਟਾਰਗੇਟ ਹੁੰਦਾ ਉਹਦੀ ਰਕਮ ਮੁਕੰਮਲ ਜਿਹੜੀ ਉਸ ਬੈਂਕ 'ਚ ਆ ਜਾਂਦੀ ਹੈ।
ਹਾਂ।
ਉਹਦੇ ਨਾਲ ਇਹਨਾਂ ਨੇ ਤਾਵਨ ਕਰਕੇ ਚੱਲਣਾ ਹੁੰਦਾ ਸਾਰਾ ਕੁਝ। ਹਾਲਾਂ ਤੱਕ ਉਹ ਪੈਸੇ ਬੈਂਕ 'ਚ ਨਹੀਂ ਆਏ। ਸਾਨੂੰ ਇਹ ਮੁਕੰਮਲ ਯਕੀਨ ਸੀ ਕਿ ਗਵਰਨਮੈਂਟ ਕਣਕ ਨਹੀਂ ਖਰੀਦਣੀ।
ਉਹ ਤੇ ਹਾਲੇ ਵੀ ਨਹੀਂ ਆਏ।
ਹਾਲਾਂ ਵੀ ਨਹੀਂ ਆਏ।
ਹਾਂ।
ਉਸ ਤੋਂ ਬਾਅਦ ਇਹ ਜ਼ਿਮੀਂਦਾਰਾਂ ਨੂੰ ਜਿਹੜਾ ਨਾ ਲਾਰਾ ਬੁੱਤਾ ਲਾਉਂਦੇ ਰਹੇ ਨੇ ਜੀ, ਅੱਜ ਨਮੀ ਇਹ ਵਿੱਚ ਮਾਰਜਨ ਇੱਕ ਰੱਖਿਆ ਇਹਨਾਂ ਨੇ ਮੀਟਰ ਜਿਹਾ, ਉਹ ਜੀ ਹਾਲਾ ਅਠਾਰਾਂ ਪਰਸੈਂਟ ਆ ਰਿਹਾ, ਹਾਲਾ ਪੰਦਰਾਂ ਆ ਰਿਹਾ, ਹਾਲਾ ਚੌਦਾਂ ਆ ਰਿਹਾ, ਜਦੋਂ ਅੱਠ ਨੌ ਆਏਗਾ ਨਾ ਉਦੋਂ ਖਰੀਦਾਂਗੇ।
ਇਹ ਤੇ ਇੱਕ ਬਹਾਨਾ ਹੈ ਨਾ। ਉਹ ਹੁਣ ਵੀ ਅਸੀਂ ਵੀ ਗਏ ਆ ਨਾ ਜਿਸ ਸੈਂਟਰ ਤੇ ਵੀ, ਜਿਹਨੂੰ ਵੀ ਪੁੱਛਿਆ ਕਿ ਤੁਸੀਂ ਕਣਕ ਕਿਉਂ ਨਹੀਂ ਖਰੀਦ ਰਹੇ, ਉਹ ਪਏ ਆਖਦੇ ਨੇ ਕਿ ਜਨਾਬ ਬਾਰਿਸ਼ਾਂ ਹੋ ਰਹੀਆਂ ਨੇ, ਨਮੀ ਬਹੁਤ ਹੈ ਗੰਦਮ ਵਿੱਚ, ਤੇ ਉਹ ਐਡੀ ਨਮੀ ਵਾਲੀ ਗੰਦਮ ਜਿਹੜੀ ਉਹ ਅਸੀਂ ਸਟੋਰ ਹੀ ਨਹੀਂ ਕਰ ਸਕਦੇ, ਉਹ ਖਰਾਬ ਹੋ ਜਾਂਦੀ ਹੈ।
ਹਾਂ, ਇਹਦੀ ਸਰ ਮਿਸਾਲ ਮੈਂ ਤੁਹਾਨੂੰ ਇੱਕ ਪ੍ਰੋਗਰਾਮ 'ਚ ਦਿੱਤੀ ਸੀ ਕਿ ਇੱਕ ਜੰਗਲੀ ਜਿਹੜਾ ਨਾ ਉਹ ਜੁਮਾ ਪੜ੍ਹਨ ਗਿਆ ਮੌਲਵੀ ਦੇ ਪਿੱਛੇ।
ਜੀ। ਹਾਂ।
ਉਹ ਮੌਲਵੀ ਮਸਲਾ ਕਰਦਾ ਕਰਦਾ ਉਹਨੇ ਆਖਿਆ ਜੀ ਪੁਲ ਸਰਾਤ ਜਿਹੜੀ ਹੈ ਨਾ ਉਹਦਾ ਰਾਹ ਜਿਹੜਾ ਬੜਾ ਦੁਸ਼ਵਾਰ ਗੁਜ਼ਾਰ,
ਹੂੰ।
ਉਹ ਜਿਹੜਾ ਨਾ ਸੂਈ ਨਾਲ ਬਰੀਕ ਹੈ, ਤਲਵਾਰ ਨਾਲੋਂ ਤੇਜ਼ ਹੈ, ਉਹਦੇ ਉੱਤੋਂ ਦੀ ਲੰਘਣਾ।
ਜੀ।
ਉਹ ਵੇਖੋ ਜੀ ਜੰਗਲੀ ਮੌਲਵੀ ਜਿਵੇਂ ਅਸੀਂ ਜ਼ਿਮੀਂਦਾਰ ਅਨਪੜ੍ਹ ਹਾਂ।
ਹਾਂ।
ਉਹਨੇ ਕਿਹਾ ਮੌਲਵੀ ਸਾਹਿਬ ਉੱਥੋਂ ਦੀ ਤੇ ਬੰਦਾ ਨਹੀਂ ਲੰਘ ਸਕਦਾ, ਤੁਸੀਂ ਝੂਠ ਮਾਰਦੇ ਹੋ।
ਹਾਂ।
ਉਹਨੇ ਆਖਿਆ ਨਹੀਂ ਜੀ ਹਦੀਸ ਕੁਰਾਨ 'ਚ ਇੰਝ ਲਿਖਿਆ। ਉਹਨੇ ਆਖਿਆ ਜੀ ਤੁਸੀਂ ਇਹ ਗੱਲ ਆਖੋ ਵੀ ਰਾਹ ਹੈ ਹੀ ਕੋਈ ਨਹੀਂ।
ਹਾਂ।
ਇਹਨਾਂ ਵੇਖੋ ਨਾ ਐਪ ਜਾਰੀ ਕੀਤੀ ਹੈ, ਬੜਾ ਕੁਝ ਕੀਤਾ, ਲੇਕਿਨ ਜਿਹੜੇ ਬੰਦੇ ਸਮਝਦਾਰ ਸਨ ਉਹਨਾਂ ਨੂੰ ਪਤਾ ਸੀ ਕਣਕ ਨਹੀਂ ਲੈਣੀ।
ਹਾਂ।
ਸਰ ਤਿੰਨ ਸ਼ਿਪ ਤੇ ਇਹਨਾਂ ਦੇ ਆ ਗਏ ਨੇ, ਚਾਰ ਪੰਜ ਮਗਰ ਨੇ। ਮੋਹਸਨ ਨਕਵੀ ਸਾਹਿਬ ਇਹ ਨੇਕੀ ਕਰ ਗਏ ਨੇ ਸਾਡੇ ਨਾਲ ਇਹਨਾਂ ਨਾਲ। ਵੇ ਜੀ ਮੋਹਸਨ ਨਕਵੀ ਸਾਹਿਬ ਕੌਣ ਨੇ?
ਉਦੋਂ ਨਿਗਰਾਨ ਵਜ਼ੀਰ ਆਲਾ, ਹੁਣ ਵਜ਼ੀਰ ਦਾਖਲਾ, ਪੀਸੀਬੀ ਦੇ ਚੇਅਰਮੈਨ, ਸੈਨੇਟਰ, ਇੰਨੇ ਤੇ ਜਿਹੜੇ ਇਹਨਾਂ ਨੇ ਵੀਹ ਵੀਹ ਸਾਲ ਹੋ ਗਏ ਖੁਸ਼ਾਮਦ ਨੂਨ ਦੀ ਕਰਦੇ, ਉਹਨਾਂ ਨੂੰ ਅਹੁਦੇ ਨਹੀਂ ਮਿਲੇ ਜਿੰਨੇ ਉਹਨੂੰ ਮਿਲੇ ਨੇ।
ਹਾਂ।
ਔਰ ਉਹਨੇ ਨੇਕੀ ਸਭ ਤੋਂ ਵੱਡੀ ਇਹ ਕੀਤੀ ਹੈ ਕਿ ਸਾਡੇ ਕਿਸਾਨਾਂ ਤੇ ਜ਼ੁਲਮ ਕੀਤਾ ਔਰ ਜ਼ੁਲਮ ਕਰਨ ਦਾ ਬਦਲਾ ਉਹਨੂੰ ਇੰਨੇ ਇਜ਼ਾਜ਼ਾਤ ਮਿਲੇ ਨੇ। ਤੇ ਇਹ ਹਕੂਮਤ ਜਿਹੜੀ ਹੈ ਸਾਰੇ ਨੂੰ ਇੱਕ punjabi ਲਫ਼ਜ਼ਾਂ 'ਚ ਆਖੋ ਕਿ ਆਵਾਮ ਮਾਰ ਹਕੂਮਤ ਹੈ।
ਹਾਂ।
ਕਿਸਾਨ ਮਾਰ, ਆਵਾਮ ਮਾਰ। ਇਹਦਾ ਫਾਇਦਾ ਵੇਖੋ ਨਾ, ਕਿਸੇ ਗਰੀਬ ਨੂੰ ਆਂਦੇ ਨਾ ਫਾਇਦਾ ਨਹੀਂ ਹੋਣਾ। ਆਟਾ ਜਿਹੜਾ ਉਨਤਾਲੀ ਸੌ ਦੇ ਹਿਸਾਬ ਨਾਲ ਜਾਂ ਸੰਤਾਲੀ ਸੌ ਦੇ ਹਿਸਾਬ ਨਾਲ ਫਲੋਰ ਮਿਲ ਵਾਲਿਆਂ ਵੇਚਣਾ, ਸਿਰਫ ਕਿਸਾਨ ਮਰਨਾ।
ਹਾਂ।
ਉਹਨੇ ਖਰਚੇ ਬੜੇ ਕੀਤੇ ਨੇ, ਦਵਾਈਆਂ, ਖਾਦਾਂ, ਹਰ ਚੀਜ਼। ਪਹਿਲੇ ਨੰਬਰ ਤੇ ਤੇ ਮਾਰਚ ਤੱਕ ਜਿਹੜੀ ਇੰਪੋਰਟ ਖਾਦ ਬਾਹਰੋਂ ਆਈ, ਉਹ ਇਹਨਾਂ ਇਹ ਹੀ ਨਹੀਂ ਦਿੱਤੀ ਲੋਕਾਂ ਨੂੰ, ਮਹਿੰਗੀ ਖਾਦ ਦਿੱਤੀ ਹੈ।
ਹੂੰ।
ਉਹ ਸਾਰੇ ਖਰਚੇ ਕਰਨ ਦੇ ਬਾਵਜੂਦ ਵੀ ਐਂਡ ਤੇ ਜ਼ਿਮੀਂਦਾਰ, ਕਈਆਂ ਵਿਚਾਰਿਆਂ ਖੁਦਕਸ਼ੀਆਂ ਕਰਨੀਆਂ ਨੇ। ਅਮਰੀਕਾ ਨੇ ਸਾਡੇ ਤੇ ਮੁਸੱਲਤ ਕੀਤੇ ਨੇ ਕਿ ਆਪਣੀ ਆਵਾਮ ਨੂੰ ਮਾਰੋ, ਜਿੰਨਾ ਚਿਰ ਮਾਰੋਗੇ ਨਾ ਓਨਾ ਚਿਰ ਤੁਹਾਨੂੰ ਪੈਸੇ ਨਹੀਂ ਮਿਲਣੇ। ਇਹ ਆਏ ਨੇ ਕਿਸਾਨ ਨੂੰ ਮਾਰਨ। ਵੇਖੋ ਹੁਣ ਸਰ ਬਚ ਜਾਂਦਾ ਜਾਂ ਮਰ ਜਾਂਦਾ, ਇਹ ਤੇ ਮਾਰਨ ਆਏ ਨੇ ਅਮਰੀਕਾ ਦੇ ਆਖੇ ਲੱਗ ਕੇ।
ਅੱਛਾ, ਜਦੋਂ ਹਕੂਮਤ ਖਰੀਦ ਲੈਂਦੀ ਸੀ ਗੰਦਮ, ਉਦੋਂ ਫੇਰ ਵੀ ਮਾਰਕੀਟ ਦੇ ਵਿੱਚ ਨਾ ਕੋਈ ਛੋਟਾ ਮੋਟਾ ਕੰਪੀਟੀਸ਼ਨ ਪੈਦਾ ਹੋ ਜਾਂਦਾ ਸੀ, ਕਿਉਂਕਿ ਹਕੂਮਤ ਉਨਤਾਲੀ ਸੌ ਮਿਸਾਲ ਦੇ ਤੌਰ ਤੇ ਖਰੀਦਦੀ ਏ, ਤੇ ਜੇ ਬਾਹਰੋਂ ਕਿਸੇ ਖਰੀਦਣੀ ਹੁੰਦੀ ਸੀ ਤੇ ਉਹ ਘੱਟ ਤੋਂ ਘੱਟ ਉਹ ਵੀ ਉਨਤਾਲੀ ਸੌ ਹੀ ਦਿੰਦਾ ਸੀ ਜਾਂ ਚਾਲੀ ਸੌ।
ਉਹ ਸਰ ਸੌ ਡੇਢ ਸੌ ਰੁਪਏ ਦਾ ਮਾਰਜਨ ਹੁੰਦਾ ਕਿ ਉਹਨੇ ਪੈਲੀ ਦੇ ਵਿੱਚੋਂ ਖਰੀਦ ਕੇ ਖੜਨੀ ਸੀ, ਮਜ਼ਦੂਰੀ, ਟਰੈਕਟਰ ਦਾ ਕਿਰਾਇਆ ਕੋਈ ਸੌ ਰੁਪਈਆ, ਲੇਕਿਨ ਉਹ ਜ਼ਿਮੀਂਦਾਰ ਉਹਦੇ ਤੋਂ ਪਰੇਸ਼ਾਨ ਨਹੀਂ ਸੀ ਕਿ ਉਹ ਪੈਲੀ ਦੇ ਵਿੱਚੋਂ ਚੁੱਕ ਆਉਂਦੀ ਸੀ ਉਹਦੀ।
ਜੀ। ਜੀ। ਹਾਂ।
ਵੇਖੋ ਹਰ ਜ਼ਿਮੀਂਦਾਰ ਕੋਈ ਫੈਸਿਲਿਟੀ ਨਹੀਂ ਕਿ ਉਹਦੇ ਕੋਲ ਟਰਾਲਾ, ਟਰੈਕਟਰ ਹੈ, ਪੱਲੇਦਾਰ ਨੇ, ਕੰਡਾ, ਉਹ ਤੇ ਖੁਦ ਤੇ ਨਹੀਂ ਇਹ ਕਰ ਸਕਦਾ।
ਮੈਂ ਇਹ ਚੌਧਰੀ ਸਾਹਿਬ ਅਰਜ਼ ਕਰਨਾ ਚਾਹੁੰਦਾ ਕਿ ਜਿਹੜੀ ਗੌਰਮੈਂਟ ਕਣਕ ਨਹੀਂ ਖਰੀਦ ਰਹੀ, ਜ਼ਿਮੀਂਦਾਰ ਨੂੰ, ਕਾਸ਼ਤਕਾਰ ਨੂੰ ਹੱਥ ਨਹੀਂ ਪਵਾ ਰਹੀ, ਉਹਦਾ ਫਾਇਦਾ ਵੀ ਜਿਹੜਾ ਨਾ ਜੀ ਉਹ ਆੜ੍ਹਤੀ ਤੇ ਮਿਡਲਮੈਨ ਤੇ ਫਲੋਰ ਮਿੱਲਾਂ ਦੇ ਮਾਲਕ ਪਏ ਉਠਾਉਂਦੇ ਨੇ। ਉਹ ਹੁਣ ਅਠਾਈ ਸੌ, ਉਨੱਤੀ ਸੌ, ਤਿੰਨ ਹਜ਼ਾਰ ਤੋਂ ਵੀ ਥੱਲੇ ਪਈ ਵਿਕਦੀ ਏ।
ਐਰਕਾ ਆੜ੍ਹਤੀ ਤੇ ਕਣਕ ਸਟਾਕ ਕਰਦਾ ਹੀ ਨਹੀਂ ਇਹ ਤੇ ਪੂਰਾ ਸਾਲ। ਵੇਖੋ ਨਾ ਹੁਣ ਜਦੀਦ ਦੌਰ ਹੈ, ਉਹਨਾਂ ਨੂੰ ਪਤਾ ਚਾਰ ਸ਼ਿਪ ਹੋਰ ਮਗਰ ਖਲੋਤੇ ਨੇ, ਸਾਰਾ ਸਾਲ ਤੇ ਉਹ ਕਣਕ ਆਉਣੀ ਹੈ ਮੁਲਕ ਦੇ ਵਿੱਚ, ਔਰ ਇਹਨਾਂ ਡੰਡੇ ਨਾਲ ਉਹ ਫਲੋਰ ਮਿੱਲਾਂ ਨੂੰ ਦੇਣੀ ਹੈ, ਤੇ ਪ੍ਰਾਈਵੇਟ ਕਿੱਥੋਂ ਵਿਕਣੀ ਹੈ?
ਹਾਂ ਹਾਂ। ਹਾਂ। ਠੀਕ ਠੀਕ ਠੀਕ।
ਤੇ ਇਹ ਜਿਹੜਾ ਨਾ ਫਾਇਦਾ ਫਲੋਰ ਮਿੱਲਾਂ ਨੂੰ, ਆੜ੍ਹਤੀ ਨੂੰ, ਆੜ੍ਹਤੀ ਤੇ ਚੁੱਕਦਾ ਤੇ ਫਲੋਰ ਮਿੱਲਾਂ ਤੇ ਹਜ਼ਾਰ ਰੁਪਏ ਦਿੰਦੇ ਨੇ। ਸਰ ਮੈਂ ਗਿਆ ਵਾਂ ਮਹੀਨੇ ਮਹੀਨੇ, ਦੋ ਦੋ ਮਹੀਨਿਆਂ ਤੇ ਹਜ਼ਾਰ ਰੁਪਏ ਦਿੰਦੇ ਨੇ ਵੀ ਸਾਡੀ ਲੈ ਲੈ ਲਵੋ। ਆੜ੍ਹਤੀਆਂ ਦੇ ਲੋਕਾਂ ਦੇ ਪੈਸੇ ਨੇ, ਉਹਨਾਂ ਖਰਚਾ ਦਿੱਤਾ, ਉਹ ਆਂਹਦੇ ਸਾਡਾ ਚਲੋ ਮਹੀਨੇ ਦੂ ਨੂੰ ਉੱਧਰੋਂ ਪੈਸੇ ਨਿਕਲ ਆਉਣਗੇ।
ਹਾਂ।
ਕਿਸਾਨ ਤੇ ਜ਼ੁਲਮ ਇਹ ਹੋਇਆ ਕਿ ਅੱਗੇ ਗੌਰਮੈਂਟ ਨੂੰ ਜਦੋਂ ਦਿੰਦੇ ਆ ਨਾ, ਜਦੋਂ ਗੰਦਮ ਉਤਰ ਜਾਂਦੀ ਉਹ ਚੈੱਕ ਦਿੰਦੇ ਆ, ਦੂਸਰੇ ਦਿਨ ਉਹਦੇ ਅਕਾਊਂਟ 'ਚ, ਤੀਸਰੇ ਦਿਨ ਪੈਸੇ ਆ ਜਾਂਦੇ ਸਨ। ਐਰਕਾ ਉਹਨੂੰ ਮਿਲਣੇ ਹੀ ਨਹੀਂ।
ਨਹੀਂ ਤੇ ਐਤਕੀ ਫਿਰ ਕਿਸਾਨ ਕਿੱਥੇ ਕਣਕ ਆਪਣੀ ਵੇਚੇਗਾ?
ਕਿਸਾਨ ਸਾਰੇ ਇੰਝ ਹੀ ਜਲੀਲੋ ਖੁਆਰ ਹੁੰਦੇ ਆ, ਕੋਈ ਅਠਾਈ ਸੌ, ਚੌਵੀ, ਪੰਜੀ ਸੌ ਇੰਝ ਹੀ ਇਹ ਨਾ ਰੋੜਨ ਵਾਲੀ ਗੱਲ, ਜਿਵੇਂ ਸਮੁੰਦਰ 'ਚ ਰੋੜ ਆਪਣੀ ਹੱਥੀਂ ਜਾ ਕੇ ਨਾ ਗਰਕ ਕਰ ਆਉਣੀ ਹੈ, ਇਹ ਹਿਸਾਬ ਹੈ। ਕੋਈ ਮੁੱਲ ਜਿਹੜੀ ਕੀਮਤ ਹੈ ਨਾ ਉਹ ਨਹੀਂ ਵੱਢੀ ਜਾਣੀ, ਉਹਨੂੰ ਮਿਲਣੀ। ਜਿਵੇਂ ਇਹ ਇੱਕ ਦੌਰ ਸੀ ਸਰ, ਉਦੋਂ ਨਾ ਅਸੀਂ ਸੁਣਦੇ ਹੁੰਦੇ ਹਾਂ ਕਿ ਗੰਨੇ ਦੇ ਕਾਸ਼ਤਕਾਰਾਂ ਨੂੰ ਸ਼ੂਗਰ ਮਿੱਲਾਂ ਵਾਲੇ ਪੰਜ ਪੰਜ ਸਾਲ ਪੈਸੇ ਨਹੀਂ ਸਨ ਦਿੰਦੇ ਹੁੰਦੇ।
ਜੀ।
ਲੋਕਾਂ ਗੰਨਾ ਸਾੜਿਆ, ਤੁਸੀਂ ਵੇਖਿਆ ਟੀਵੀ ਤੇ ਖਬਰਾਂ ਹੁੰਦੀਆਂ ਰਹੀਆਂ ਨੇ। ਔਰ ਉਹ ਸ਼ੂਗਰ ਮਿੱਲਾਂ ਵਾਲੇ ਕੌਣ ਸਨ? ਜਿਹੜੇ ਅਸੈਂਬਲੀਆਂ 'ਚ ਬੈਠੇ ਸਨ।
ਹਾਂ,
ਦੂਜੇ ਬੰਦੇ ਦੀ ਤੇ ਸ਼ੂਗਰ ਮਿੱਲ ਕੋਈ ਨਹੀਂ
ਆ ਇਸ ਤਰ੍ਹਾਂ ਹੀ ਹੈ ਜੀ।
ਜੀ। ਇਹ ਸਾਰੀ ਜਿਹੜੀ ਹਕੂਮਤ ਨੂਨ ਲੀਗ ਦੀ ਹੈ ਨਾ, ਜਦੋਂ ਵੀ ਤਾਰੀਖ ਪੜ੍ਹ ਲਓ, ਇਹ ਕਿਸਾਨ ਮਾਰ ਹਕੂਮਤ, ਇਹਦਾ ਨਾਂ ਰੱਖਣਾ ਚਾਹੀਦਾ। ਇਹ ਜ਼ਿਮੀਂਦਾਰਾਂ ਦੀ ਦੁਸ਼ਮਣ ਹਕੂਮਤ।
ਨਹੀਂ, ਗੁਜ਼ਾਰਿਸ਼ ਇਹ ਵੇ ਕਿ ਹੁਣ ਫਿਰ ਤੁਸੀਂ ਤੁਸੀਂ ਆਪਣੀ ਕਣਕ ਕਿੱਥੇ ਵੇਚੀ ਹੈ?
ਕਿਤੇ ਵੀ ਨਹੀਂ ਸਰ ਵੇਚਣੀ, ਕਿੱਥੇ ਵੇਚਣੀ, ਖੱਜਲ ਖਰਾਬ ਹੋਏਗੀ। ਕਿਤੇ ਜਿਉਂ ਜਿਉਂ ਜ਼ਰੂਰਤ ਹੋਏਗੀ ਥੋੜੀ ਥੋੜੀ ਪਏ ਵੇਚਾਂਗੇ। ਜਿਹੜਾ ਕੋਈ ਚੌਵੀ ਪੰਜੀ ਸੌ, ਤਿੰਨ ਹਜ਼ਾਰ, ਅਠਾਈ ਸੌ, ਕੋਈ ਨਾ ਕੋਈ ਤਾਂ ਮਿਲੇਗਾ ਹੀ ਨਾ। ਹੁਣ ਇਹਨੂੰ ਕਿੱਥੇ ਰੱਖੀਏ? ਸਾਡੇ ਜ਼ਿਮੀਂਦਾਰਾਂ ਕੋਲ ਤਾਂ ਇੰਨੇ ਵਸਾਇਲ ਹੀ ਨਹੀਂ ਕਿ ਗੋਦਾਮ ਬਣਾਏ ਨੇ, ਤਰਪਾਲਾਂ ਨੇ, ਬਾਰਦਾਨਾ, ਕੰਡਾ, ਸਾਡੇ ਕੋਲ ਕਿੱਥੇ ਜੇ ਨੇ ਕਿਤੇ। ਇਹਨਾਂ ਦਾ ਤੇ ਛੇ ਮਹੀਨੇ ਮਸਾਂ ਚੁੱਕ ਚੱਕ ਕੇ ਟਾਈਮ ਲੰਘਦਾ ਜ਼ਿਮੀਂਦਾਰਾਂ ਦਾ।
ਹਾਂ ਹਾਂ।
ਜ਼ਿਮੀਂਦਾਰ ਕੋਈ ਇੰਨੇ ਵਸਾਇਲ ਹੋਣ ਤੇ ਉਹ ਗਾਂਹ ਨਾ ਲੰਘ ਜਾਵੇ।
ਅੱਛਾ ਚੌਧਰੀ ਸਾਹਿਬ, ਜਿਸ ਤਰ੍ਹਾਂ ਐਤਕੀ ਜ਼ਿਮੀਦਾਰ ਨੂੰ ਡਿਸਕਰੇਜ ਕੀਤਾ ਗਿਆ, ਯਾਨੀ ਉਹਦੀ ਗੰਦਮ ਖਰੀਦੀ ਹੋਈ ਨਹੀਂ ਗਈ, ਉਹਦਾ ਦਿਲ ਟੁੱਟ ਗਿਆ, ਉਹ ਜ਼ਲੀਲੋ ਖੁਆਰ ਹੋ ਗਿਆ, ਤੇ ਕਿਆ ਅਗਲੇ ਸਾਲ ਇੰਨੀ ਕਣਕ ਉਗਾਏਗਾ ਜ਼ਿਮੀਦਾਰ?
ਨਹੀਂ ਸਰ, ਅਗਲੇ ਦਾ ਜ਼ਿਮੀਂਦਾਰ ਤੇ ਕਣਕ ਨਹੀਂ ਬੀਜੇਗਾ ਮੇਰੇ ਖਿਆਲ ਨਾਲ। ਉਹ ਆਪਣੇ ਖਾਣ ਪੀਣ ਜੋਗੀ ਬੀਜੇਗਾ, ਸ਼ਟਾਲਾ ਬੀਜੇਗਾ, ਜਵੀ ਬੀਜੇਗਾ, ਕੋਈ ਸਰੋਂ ਬੀਜੇਗਾ।
ਹਾਂ,
ਉਹਦਾ ਵੇਖੋ ਨਾ ਫਿਰ ਕੀ ਸਾਨੂੰ ਬੈਨੀਫਿਟ ਮਿਲੇਗਾ।
ਫਿਰ ਇੰਪੋਰਟ ਕਰੇਗੀ ਗਵਰਨਮੈਂਟ।
ਇੰਪੋਰਟ ਕਰੇਗੀ ਗਵਰਨਮੈਂਟ, ਔਰ ਇਹਨਾਂ ਨੂੰ ਸਰ ਬੜੀ ਜਾਂਚ ਬੇਈਮਾਨੀ ਕਰਨ ਦੀ। ਬਾਹਰੋਂ ਲਿਆਉਣਗੇ, ਉਹਦੇ 'ਚ ਕਮਿਸ਼ਨ, ਇੱਥੇ ਦੇਣਗੇ, ਇੱਥੋਂ ਕਮਿਸ਼ਨ। ਉਹ ਤੇ ਆਂਹਦੇ ਨੇ ਅੱਲਾ ਕਰਕੇ ਸਾਨੂੰ ਇਹ ਕੰਮ ਮਿਲੇ। ਇਹ ਬੜੇ ਮਾਸਟਰ ਨੇ ਦੋ ਨੰਬਰ ਕੰਮ ਦੇ ਆ ਜਿਹੜੀ ਗਵਰਨਮੈਂਟ ਹੈ ਨਾ।
ਹਾਂ ਹਾਂ,
ਇਹ ਬਾਹਰੋਂ ਲਿਆਉਣ 'ਚ ਵੀ ਕਮਿਸ਼ਨ, ਫਲੋਰ ਮਿਲਾਂ ਨੂੰ ਦੇਣ 'ਚ ਕਮਿਸ਼ਨ, ਅੱਗੋਂ ਸਬਸਿਡੀਆਂ ਦੇਣ 'ਚ ਵੀ ਕਮਿਸ਼ਨ, ਸਾਰੇ ਕੰਮਾਂ 'ਚ ਹੈ ਹੀ ਕਮਿਸ਼ਨ, ਇਹਦਾ ਨਾਂ ਹੀ ਕਮਿਸ਼ਨ।
ਉਹ ਚਲੋ ਲੰਬੜ ਸਾਹਿਬ, ਇਹ ਵੀ ਹੋਣਾ ਹੈ, ਆਵਾਮ ਦਾ ਇਸਤਹਿਸਾਲ ਵੀ ਕਰਦੇ ਨੇ ਹੁਕਮਰਾਨ। ਹੁਕਮਰਾਨ ਸਰਕਾਰੀ ਖਜ਼ਾਨੇ ਨੂੰ, ਆਵਾਮ ਦੀ ਦੌਲਤ ਨੂੰ ਲੁੱਟਦੇ ਵੀ ਨੇ। ਸਾਡੀ ਤਾਰੀਖ ਬਦਕਿਸਮਤੀ ਨਾਲ ਇਸੇ ਤਰ੍ਹਾਂ ਹੀ ਹੈ। ਲੇਕਿਨ ਅਸੈਂਬਲੀਆਂ ਦੇ ਵਿੱਚ ਜਿਹੜੇ ਬੈਠੇ ਨੇ, ਉਹ ਪੰਜਾਹ ਤੋਂ ਸੱਠ ਪਰਸੈਂਟ ਜਿਹੜੇ ਨੇ ਮੈਂਬਰਾਂ ਨੇ ਅਸੈਂਬਲੀ ਮੁੰਤਖਬ ਜਿਹੜੇ, ਉਹ ਤੇ ਪਿੰਡਾਂ ਥਾਵਾਂ ਦੇ ਨੇ, ਉਹਨਾਂ ਦੇ ਆਪਣਾ ਪੇਸ਼ਾ ਜਿਹੜਾ ਉਹ ਜ਼ਰਾਅਤ ਹੈ, ਤੇ ਉਹ ਵੀ ਨਹੀਂ ਬੋਲਦੇ ਅਸੈਂਬਲੀ 'ਚ, ਕਿਉਂ ਨਹੀਂ ਰੌਲਾ ਪਾਉਂਦੇ?
ਸਰ ਜਿਹੜੇ ਨੇ ਨਾ ਨੂਨ ਲੀਗ ਦੇ ਐਮਐਨਏ ਐਮਪੀਏ, ਉਹ ਤੇ ਸਮਝੋ ਬੇਜ਼ਬਾਨ ਨੇ।
ਅੱਛਾ,
ਨੂਨ ਲੀਗ ਦੇ ਐਮਪੀ ਐਮਐਨਏ ਆਪਣੇ ਕਾਇਦ ਨੂੰ ਮਿਲਣ ਵਾਸਤੇ ਅੱਠ ਅੱਠ ਦਿਨ ਉੱਥੇ ਲਾਹੌਰ ਜਾ ਕੇ ਜਾਤੀ ਉਮਰਾ ਬਹਿ ਰਹਿਣ ਤੇ ਇਹਨਾਂ ਨੂੰ ਟਾਈਮ ਨਹੀਂ ਮਿਲਦਾ, ਤੇ ਉਹਨਾਂ ਗਰੀਬਾਂ ਮਰਨਾ ਅਸੈਂਬਲੀ 'ਚ ਆਵਾਜ਼ ਉਠਾ ਕੇ ਪਿਆ ਸਾਡੀ ਕਣਕ ਵਿੱਚ।
ਹਾਂ ਹਾਂ
ਉਹਨਾਂ ਦੀ ਕੀ ਜ਼ਰੂਰਤ ਹੈ ਸਰ? ਇਹ ਤੇ ਉਹ ਬੰਦਾ ਕੁੰਦਾ ਜਿਹੜਾ ਆਜ਼ਾਦ ਹੋਏ, ਜਿਹਦਾ ਜ਼ਮੀਰ ਜਾਗਦਾ ਹੋਏ, ਜਿਹਦੇ 'ਚ ਗੈਰਤ ਹੋਵੇ, ਉਹ ਬੰਦਾ। ਇਹ ਤੇ ਨਹੀਂ ਕੋਈ ਹੱਕ ਦੀ ਆਵਾਜ਼ ਉਠਾਣਾ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ।
ਹਾਂ ਹਾਂ।
ਹੱਕ ਦੀ ਆਵਾਜ਼ ਜਦੋਂ ਵੀ ਤੁਸੀਂ ਉਠਾਣੀ ਹੈ, ਤੁਹਾਨੂੰ ਮੁਸੀਬਤਾਂ ਦੇ ਅੰਬਾਰ ਲੱਗ ਜਾਣੇ ਨੇ।
ਪਿਆਰਿਓ, ਚੌਧਰੀ ਸਾਹਿਬ ਦੀ ਇਹ ਗੱਲ ਬੜੀ ਸੋਹਣੀ ਹੈ। ਹਜ਼ਰਤ ਬਾਬਾ ਜੀ ਬੁੱਲ੍ਹੇ ਸ਼ਾਹ ਸਰਕਾਰ ਵੀ ਫਰਮਾਉਂਦੇ ਨੇ, ਸੱਚ ਆਖਾਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਝ ਬਚਦਾ ਏ। ਜੀ ਦੋਵਾਂ ਗੱਲਾਂ ਤੋਂ ਜੱਚਦਾ ਏ ਤੇ ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਯਾਨੀ ਇੱਕ ਸੱਚਾ ਜਿਹੜਾ ਜੀ ਏ ਅੱਲਾਹ ਪਾਕ ਦਾ, ਅੱਲਾਹ ਸਾਈਂ ਨੂੰ ਮੰਨਣ ਵਾਲਾ, ਉਹ ਤੇ ਫਿਰ ਜਿੰਨੇ ਮਰਜ਼ੀ ਹਾਲਾਤ ਉਹਦੇ ਮੁਖਾਲਫ ਹੋਣ, ਉਹ ਸੱਚ ਹੀ ਬੋਲਦਾ ਹੈ ਜੀ। ਕਿਉਂਕਿ ਚੌਧਰੀ ਸਾਹਿਬ ਬੜੀ ਬੇਬਾਕਾਨਾ ਤਰਜਮਾਨੀ ਕਰ ਰਹੇ ਨੇ ਸਾਡੇ ਦੇਸ਼ ਪੰਜਾਬ ਦੇ ਛੋਟੇ ਕਾਸ਼ਤਕਾਰ ਦੀ। ਅੱਛਾ, ਹੁਣ ਆਖਰ ਤੇ ਸਾਨੂੰ ਇਹ ਦੱਸੋ ਕਿ ਫਿਰ ਤੁਹਾਡਾ ਹੱਲ ਕੀ ਹੈ? ਤੁਸੀਂ ਹਕੂਮਤ ਕੋਲੋਂ ਕੋਈ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ? ਕੀ ਮੁਤਾਲਬਾ ਹੈ ਤੁਹਾਡਾ ਕਿ ਹਕੂਮਤ ਕੀ ਕਰੇ?
ਸਰ, ਇੱਕ ਮੁਤਾਲਬਾ ਤੇ ਉੱਥੇ ਹੁੰਦਾ ਜਿੱਥੇ ਕਿਸੇ ਦੀ ਸੁਣਵਾਈ ਹੋਏ ਜਾਂ ਸੁਣੀ ਜਾਣ ਦੀ ਅੱਗੋਂ ਉਮੀਦ ਹੋਵੇ।
ਹਾਂ ਹਾਂ
ਇਹ ਤੇ ਉਮੀਦ ਹੈ ਕਿ ਜੇ ਤਿੰਨ ਚਾਰ ਸਾਲ ਰਹਿ ਗਏ ਤੇ ਪਾਕਿਸਤਾਨ 'ਚ ਜ਼ਿਮੀਂਦਾਰ ਦਾ ਨਾਂ ਖਤਮ ਹੋ ਜਾਏਗਾ।
ਹਾਂ
ਜਿਹਨੂੰ ਆਂਹਦੇ ਨੇ ਨਾ, ਸਾਡਾ ਦਾਰੋਮਦਾਰ ਮਈਸ਼ਤ ਸੱਤਰ ਫੀਸਦ ਪਾਕਿਸਤਾਨ ਦੀ ਜ਼ਰਾਇਤ ਤੇ ਵੇ, ਇਨਸ਼ਾਅੱਲਾ ਇਹਨਾਂ ਅਮਰੀਕਾ ਦੇ ਆਖੇ ਲੱਗ ਕੇ ਉਹਨੂੰ ਪੰਜ ਪਰਸੈਂਟ ਤੇ ਲੈ ਆਉਣਗੇ।
ਤੋਬਾ।
ਇਹ ਵੇਖੋ ਜੀ, ਸਾਡੀ ਜਿਹੜੀ ਲਗਾਮ ਹੈ ਉਹ ਸਾਡੇ ਹੱਥ ਤੇ ਨਹੀਂ, ਸਾਡੀ ਲਗਾਮ ਤੇ ਵੇ ਵਾਸ਼ਿੰਗਟਨ 'ਚ ਬਾਈਡਨ ਦੇ ਹੱਥ 'ਚ, ਬਾਈਡਨ ਦੇ।
ਹਾਂ ਆਈਐਮਐਫ ਦੇ ਮੁ- ਬਿਲਕੁਲ ਮੁਤਾਲਬਾਤ ਜਿਹੜੇ ਨੇ ਉਹਨਾਂ ਦੇ ਉੱਤੇ ਹੁਕਮ।
ਉਹ ਵੇਖੋ ਨਾ ਸਰ, ਉਹ ਦੇਸੀ ਗੱਲ ਹੈ, ਉਹ ਜਦੋਂ ਜਾਂਦੇ ਨੇ ਨਾ, ਉਹ ਆਂਹਦੇ ਨੇ ਪੈਰਾਂ ਦੇ ਵੀ ਅੰਗੂਠੇ ਲਾਓ, ਹੱਥਾਂ ਦੇ ਵੀ ਲਾਓ ਤੇ ਮੂੰਹ ਦਾ ਮੱਥਾ ਵੀ ਲਾਓ, ਤੇ ਫੇਰ ਤੁਹਾਨੂੰ ਇਹ ਬੇਜ਼ਬਾਨ ਨੇ, ਆਂਹਦੇ ਨੇ ਭਾਵੇਂ ਸਾਡੇ ਸਾਰੇ ਪਿੰਡੇ ਦੇ ਲਵਾ ਲਓ, ਜਿਸਮ ਦੇ ਲਵਾ ਲਓ, ਸਾਨੂੰ ਮਾਲ ਦਵੋ।
ਹਾਂ ਹਾਂ
ਸਾਰੇ ਦੀ ਮਿਸਾਲ, ਇੱਕ ਇੱਕ ਜ਼ਮਾਨੇ 'ਚ ਖੱਤਰੀ ਹੁੰਦੇ ਸਨ ਤੇ ਉਦੋਂ ਲੋਕੀ ਨਾ ਦਾਣੇ ਖੱਤਰੀਆਂ ਕੋਲੋਂ ਲਿਆਉਂਦੇ ਹੁੰਦੇ ਹਨ, ਉਧਾਰੇ ਗਹਿਣੇ ਪੈਲੀਆਂ ਪਾ ਦਿੰਦੇ ਹਨ। ਇੱਕ ਬੰਦਾ ਗਿਆ ਤੇ ਖੱਤਰੀ ਨੇ ਆਖਿਆ ਮੈਂ ਵੇਖਾਂ ਤੇ ਸਹੀ। ਸਰ, ਉਹ ਦੜੋਪੇ ਹੁੰਦੇ ਹਨ ਪਿਛਲੇ ਜ਼ਮਾਨੇ 'ਚ ਏਡੇ ਏਡੇ ਨਾ ਲੋਹੇ ਦੇ ਬਣੇ, ਉਹਨਾਂ ਨਾਲ ਮਿਣ ਮਿਣ ਕੇ ਦਸ ਦੜੋਪੇ, ਪੰਦਰਾਂ ਦੜੋਪੇ। ਉਹ ਖੱਤਰੀ ਨੇ ਨਾ ਦੜੋਪਾ ਸਿੱਧਾ ਨਹੀਂ ਪੁੱਠਾ, ਇੰਨੇ ਕੁ ਦਾਣੇ ਪੈਂਦੇ ਆ, ਉਹਦੇ ਨਾਲ ਮਿਣ ਕੇ ਨਾ ਉਹਨੂੰ ਕੋਈ ਦਸ ਕੁ ਦੜੋਪੇ ਦਾਣੇ ਦਿੱਤੇ। ਉਹ ਨਹੀਂ ਕੋਇਆ ਜਿਹੜਾ ਨਾ ਜ਼ਿਮੀਂਦਾਰ, ਉਹ ਨਹੀਂ ਕੋਇਆ। ਉਹ ਵੀਹ ਮਿਣ ਤੀਹ ਮਿਣ ਤੇ ਉਹ ਦਾਣੇ ਵੀਹ ਤੀਹ ਦੜੋਪਿਆਂ 'ਚ ਪਾ ਵੀ ਨਾ ਹੋਏ। ਉਹਨੇ ਆਖਿਆ ਦੇ ਦੇ। ਉਹ ਖੱਤਰੀ ਨੇ ਆਖਿਆ ਵੀ ਇਹਨੂੰ ਨਾ ਦਵੋ, ਇਹ ਤੇ ਕੂੰਦਾ ਹੀ ਨਹੀਂ, ਇਹਨੇ ਦੇਣਾ ਕੱਲ ਨੂੰ ਕੀ ਹੈ।
ਹਾਂ
ਵੇਖ ਲਓ, I am F ਅੱਗੇ ਕੂਣਾ ਹੀ ਨਹੀਂ ਇਹਨਾਂ ਨੇ, ਭਾਵੇਂ ਪੁੱਠੇ ਦੜੋਪੇ ਨਾ ਦੇਵੇ, ਭਾਵੇਂ ਸਿੱਧੇ ਨਾ ਦੇਵੇ। ਉਹਨਾਂ ਨੇ ਜਦੋਂ ਵੀ ਸਾਨੂੰ ਕੋਈ ਦਸ ਦਮੜੀਆਂ ਦੇਣੀਆਂ ਨੇ ਨਾ, ਆਖਣਾ ਵੀ ਇੱਥੇ ਲਿਖੋ ਪਾਕਿਸਤਾਨ ਤੇ ਕਿੰਨਾ ਫੀਸਦ ਜ਼ੁਲਮ ਕਰੋਗੇ। ਕੋਈ ਮੁਲਕ ਦੀ ਭਲਾਈ ਵਾਸਤੇ, ਰਫਾਏ ਆਮਾ ਵਾਸਤੇ, ਮੁਆਸ਼ੀ ਹਾਲਾਤ ਬਿਹਤਰ ਕਰਨ ਵਾਸਤੇ ਕੋਈ ਪੈਸਾ ਕਦੀ ਨਹੀਂ ਲਿਆਵਾਂਗੇ।
ਹਾਂ
ਔਰ ਵੇਖੋ ਨਾ, ਸਾਡੀ ਤਾਰੀਖ ਭਰੀ ਹੈ। ਨੂਨ ਲੀਗ ਦੇ ਇੰਨੀ ਵਾਰ ਵਜ਼ੀਰ ਆਲਾ, ਵਜ਼ੀਰ ਆਜ਼ਮ ਸਾਹਿਬ ਸਾਰੇ ਬਣੇ ਨੇ, ਹਕੂਮਤ ਹੈ। ਜਿਹੜੀ ਵੀ ਹਕੂਮਤ ਆਉਂਦੀ ਹੈ ਉਹਦਾ ਦਾਰੋਮਦਾਰ ਹੈ ਜੀ, ਅਗਰ ਸਾਨੂੰ I am F ਜਿਹੜੀ ਹੈ ਨਾ ਉਹ ਸਾਡੀਆਂ ਇੰਜ ਥੰਮੀਆਂ ਦੇ ਕੇ ਖਿਲਾਰੇਗੀ ਤੇ ਅਸੀਂ ਖਲੋਵਾਂਗੇ। ਸਾਨੂੰ ਇਹ ਆਪਣੇ ਆਪ ਤੇ ਕੌਨਫੀਡੈਂਸ ਹੀ ਨਹੀਂ ਕਿ ਅਸੀਂ ਆਪਣੇ ਮੁਲਕ ਨੂੰ ਆਪਣੇ ਪੈਰਾਂ ਤੇ ਲਿਆਈਏ ਜਾਂ ਸਾਡੇ ਕੋਲ ਜ਼ਰੇ ਮੁਬਾਦਲਾ, ਚਲੋ ਪੰਜ ਚਾਰ ਸਾਲ ਮੁਸੀਬਤ ਕੱਟ ਕੇ ਅਸੀਂ ਆਪਣੇ ਮੁਲਕ ਨੂੰ ਆਪਣੇ ਪੈਰਾਂ ਤੇ ਖਿਲਾਰੀਏ।
ਜਿਹੜਾ ਵੀ ਹੁਕਮਰਾਨ ਆਏ।
ਜਿਵੇਂ ਅਫਗਾਨਿਸਤਾਨ ਨੇ ਇੰਨੀ ਤਵੀਲ ਜੰਗ ਲੜਨ ਤੋਂ ਬਾਅਦ ਵੇਖ ਲਓ, ਹਾਲੇ ਵੀ ਮਾਸ਼ਾਅੱਲਾ ਉਹਨਾਂ ਦੀ ਮਈਸ਼ਤ ਸਾਡੇ ਤੋਂ ਮੁਸਤਹਕਮ।
ਸਰ, ਸਾਡੇ ਤੋਂ ਸਾਰੀ ਦੁਨੀਆ ਦੀ ਬਿਹਤਰ ਹੈ ਇਸ ਟਾਈਮ।
ਹਾਂ
ਪੂਰੀ ਦੁਨੀਆ ਦੇ ਅਗਰ ਪਿੱਛੇ ਆ ਨਾ ਤੇ ਸਾਡੀ ਕਰੰਸੀ।
ਤੁਹਾਡਾ ਯਾਨੀ ਮਤਲਬ ਇਹ ਵੇ ਕਿ ਇਹ ਡਿਪੈਂਡ ਆਈਐਮਐਫ ਤੇ ਤੇ ਦੀਗਰ ਮਾਲੀਆਤੀ ਇਦਾਰੇ ਜਿਨ੍ਹਾਂ ਕੋਲੋਂ ਅਸੀਂ ਕਰਜ਼ ਮੰਗ ਮੰਗ ਖਾਂਦੇ ਆ, ਉਹਨਾਂ ਦੇ ਉੱਤੇ ਡਿਪੈਂਡ ਕਰਨ ਦੀ ਬਜਾਏ ਕੁਝ ਗੈਰਤ ਤੋਂ ਕੰਮ ਲੈ ਕੇ ਕੋਈ ਦੋ ਚਾਰ ਸਾਲ ਦੀ ਔਖਤ ਕੱਟ ਲੈਂਦੇ, ਅਸੀਂ ਇੱਥੇ ਆਪਣੇ ਪਾਕਿਸਤਾਨ ਦੇ ਵਿੱਚ ਹੀ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਸਕਦੇ ਹਾਂ।
ਸਾਰਾ ਵੇਖੋ ਨਾ, ਸਾਡੇ ਮੁਆਸ਼ਰੇ ਦੇ ਵਿੱਚ ਅਗਰ ਕਿਸੇ ਬੰਦੇ ਤੇ ਮੁਸੀਬਤ ਆਉਂਦੀ ਹੈ ਨਾ, ਤੇ ਉਹ ਆਂਦਾ ਆਪਣੇ ਘਰ ਸੱਜਣਾ ਸਾਥੀਆਂ, ਯਾਰ ਕੋਈ ਦੋ ਮਹੀਨੇ ਲੂਣ ਮਿਰਚ ਨਾਲ ਚਟਨੀ ਨਾਲ ਰੋਟੀ ਖਾ ਲਓ, ਆਪਣੇ ਹਾਲਾਤ ਬਿਹਤਰ ਕਰ ਲਓ। ਅਸੀਂ ਮੁਲਕ ਦੇ ਗਰੀਬ ਆ, ਲੇਕਿਨ ਸਾਡੇ ਹੁਕਮਰਾਨ ਅਯਾਸ਼ੀਆਂ ਏਡੀਆਂ ਏਡੀਆਂ ਵੱਡੀਆਂ ਕਰਦੇ ਨੇ, ਏਡੇ ਅਮੀਰ ਮੁਲਕ ਨਹੀਂ ਕਰਦੇ।
ਹਾਂ, ਅੱਛਾ ਜੀ, ਇਹ ਹੁਣ ਦੱਸੋ ਕਿ ਲੰਬੜ ਸਾਹਿਬ, ਚਲੋ ਪਿਛਲਾ ਤਾਂ ਜੋ ਵੀ ਹੋਇਆ ਹੋ ਗਿਆ, ਐਤਕੀ ਗੰਦਮ ਨਹੀਂ ਸਰਕਾਰ ਨੇ ਖਰੀਦੀ, ਕਿਸਾਨ ਵਿਚਾਰਾ ਵੇਚ ਲੇਗਾ, ਜਿਸ ਤਰ੍ਹਾਂ ਵੀ ਜ਼ਲੀਲ ਹੋ ਕੇ ਵੇਚੇ, ਜਿਵੇਂ ਵੀ ਵੇਚੇ। ਹੁਣ ਇਹ ਗੱਲ ਬੜੀ ਖੌਫਨਾਕ ਹੈ ਕਿ ਜੇ ਅਗਲੇ ਸਾਲ ਫੇਰ ਗੰਦਮ ਨਾ ਉਗਾਈ, ਦਿਲ ਸ਼ਿਕਸਤਾ ਹੋ ਕੇ ਕਿਸਾਨਾਂ ਨੇ, ਕਾਸ਼ਤਕਾਰਾਂ ਨੇ, ਜਿਹਦਾ ਦਿਲ ਵੀ ਟੁੱਟ ਜਾਏ ਤੇ ਮੁੜ ਕੇ ਫਿਰ ਉਹ ਕੰਮ ਨਹੀਂ ਕਰਦਾ।
ਨਹੀਂ ਸਰ ਕਰਦਾ।
ਤੇ ਫੇਰ ਤੇ ਬੜਾ ਸਾਡੇ ਮੁਲਕ ਦੇ ਵਾਸਤੇ ਅਜ਼ਾਬ ਪੈ ਜਾਏਗਾ। ਕਣਕ ਤੋਂ ਬਗੈਰ ਤੇ ਫਿਰ ਗੁਜ਼ਾਰਾ ਹੀ ਨਹੀਂ ਨਾ ਰੋਟੀ ਦਾ।
ਸਰ, ਐਰਕਾ ਤੇ ਸਸਤੀ ਆਈ ਹੈ ਨਾ, ਉਹ ਵੀ ਵਕਤ ਸੀ ਕਿ ਪਾਕਿਸਤਾਨ 'ਚ ਅਗਰ ਰੇਟ ਤਿੰਨ ਹਜ਼ਾਰ ਹੁੰਦਾ ਸੀ ਨਾ, ਤੇ ਬਾਹਰੋਂ ਸਾਨੂੰ ਅੱਠ ਹਜ਼ਾਰ 'ਚ ਪੈਂਦੀ ਹੁੰਦੀ ਸੀ ਆ ਕੇ।
ਹਾਂ
ਫਿਰ ਇੰਜ ਹੁੰਦੀ ਹੈ।
ਹਾਂ
ਤੇ ਉਹਦਾ ਸਰ ਤਜਜ਼ੀਆ ਕਰਾਂ, ਰਿਸਰਚ ਕੱਢੀ ਸੀ ਇੱਕ ਵਾਰੀ ਕਿ ਅਗਰ ਤੁਸੀਂ ਉਹ ਹੀ ਪੈਸਾ ਜਿਹੜਾ ਅਸੀਂ ਚਾਰ ਪੰਜ ਹਜ਼ਾਰ ਇਜ਼ਾਫੀ ਉੱਥੇ ਦੇਣਾ ਬੈਰੂਨੇ ਮੁਲਕ, ਅਗਰ ਉਹਦਾ ਦਸਵਾਂ ਹਿੱਸਾ ਵੀ ਜ਼ਿਮੀਂਦਾਰ ਨੂੰ ਫੈਸਿਲਿਟੀ ਦਈਏ ਖਾਦਾਂ ਦਵਾਵਾਂ ਤੇ,
ਪਾਕਿਸਤਾਨ ਦੇ ਵਿੱਚ ਆਪਣੇ ਕਾਸ਼ਤਕਾਰ ਨੂੰ ਸਬਸਿਡੀ ਦੇ ਦਈਏ,
ਤੇ ਉਹ ਆਈਐਮਐਫ ਕੋਲੋਂ ਕਰਜ਼ਾ ਲੈਣ ਦੀ ਲੋੜ ਨਾ ਪਵੇ।
ਹਾਂ
ਲੇਕਿਨ ਕੋਈ ਪਲਾਨਿੰਗ ਨਹੀਂ ਸਰ। ਮੈਂ ਅਗਲੇ ਦਿਨ ਵੀ ਤੁਹਾਡੇ ਨਾਲ ਪ੍ਰੋਗਰਾਮ ਕੀਤਾ ਸੀ, ਸਾਡੇ ਮੁਲਕ ਦੇ ਵਿੱਚ ਪਲਾਨਰ ਉਹ ਬੰਦੇ ਨੇ ਜਿਹੜੇ ਸ਼ਹਿਰਾਂ ਦੇ ਵੀਆਈਪੀ ਕਲਚਰ ਦੇ ਵਿੱਚ ਔਰ ਬੈਰੂਨੇ ਮੁਲਕ ਉਹਨਾਂ ਦੀ ਨੈਸ਼ਨੈਲਿਟੀ ਹੈ। ਉਹਨਾਂ ਨੂੰ ਸਰ ਕੀ ਪਤਾ ਗਰੀਬ ਮੁਲਕ 'ਚ ਕੀ ਹੁੰਦਾ ਪਿਆ, ਪਿੰਡਾਂ ਦਿਹਾਤਾਂ 'ਚ ਜਿਹੜੀ ਜ਼ਿੰਦਗੀ ਗੁਜ਼ਾਰਦੇ ਨੇ, ਕਿਵੇਂ ਗੁਜ਼ਾਰਦੇ ਨੇ, ਜਾਂ ਕਿਸਾਨ ਜਿਹੜਾ ਰਾਤ ਨੂੰ ਉਹ ਕਾਸ਼ਤ ਕਰਦਿਆਂ ਕਰਦਿਆਂ ਢੇਮਾਂ ਤੇ ਸੌ ਰਹਿੰਦਾ ਵਿਚਾਰਾ।
ਹਾਂ ਹਾਂ।
ਕਿਸਾਨ ਸਭ ਕੁਝ ਪੈਦਾ ਕਰਦਾ, ਲੇਕਿਨ ਉਹ ਖਾਣ ਵਾਸਤੇ ਲੂਣ ਮਿਰਚ ਉਹਦੇ ਕੋਲ। ਜਿਹੜੇ ਲੋਕ ਪੈਦਾ ਨਹੀਂ ਕਰਦੇ, ਉਹ ਐਸ਼ੋ ਇਸ਼ਰਤ ਕਰ ਰਹੇ ਨੇ।
ਲੋ ਜੀ ਪਿਆਰਿਓ, ਤੁਸੀਂ ਚੌਧਰੀ ਮੁਹੰਮਦ ਨਵਾਜ਼ ਹੋਰਾਂ ਦੀ ਗੱਲਬਾਤ ਸੁਣੀ। ਉਹਨਾਂ ਨੇ ਆਪਣੇ ਗੁਜਰਾਂਵਾਲਾ ਡਿਵੀਜ਼ਨ ਦੇ, ਬਲਕਿ ਪੂਰੇ ਪੰਜਾਬ ਦੇ ਛੋਟੇ ਕਾਸ਼ਤਕਾਰਾਂ ਦੀ ਬੜੀ ਜ਼ਬਰਦਸਤ ਤਰਜਮਾਨੀ ਕੀਤੀ ਔਰ ਬੜੀ ਬੇਬਾਕ ਤਨਕੀਦ ਕੀਤੀ ਸਾਡੇ ਹੁਕਮਰਾਨਾਂ ਦੇ ਉੱਤੇ। ਪਿਆਰਿਓ, ਹੱਕੀ ਤੇ ਸੱਚੀ ਗੱਲ ਵੀ ਇਹੋ ਹੀ ਏ ਕਿ ਸਾਡੇ ਹੁਕਮਰਾਨ ਜਿਹੜੇ ਪਾਲਿਸੀਆਂ ਬਣਾਉਂਦੇ ਨੇ ਨਾ ਜੀ, ਜਿਹੜੇ ਜਿਹੜੇ ਮਨਸੂਬੇ ਬਣਾਉਂਦੇ ਨੇ, ਉਹ ਆਵਾਮ ਪਰਵਰ ਨਹੀਂ ਹੁੰਦੇ, ਕਿਸਾਨ ਪਰਵਰ ਨਹੀਂ ਹੁੰਦੇ। ਇਹਨਾਂ ਦੇ ਤਮਾਮ ਮਨਸੂਬਾ ਜਾਤ ਜਿਹੜੇ ਨੇ, ਉਹ ਆਵਾਮ ਕੁਸ਼ ਹੁੰਦੇ ਨੇ, ਕਾਸ਼ਤਕਾਰਾਂ ਦੇ ਮੁਖਾਲਫ ਔਰ ਕਾਸ਼ਤਕਾਰ ਦੁਸ਼ਮਣ ਪਾਲਿਸੀਜ਼ ਬਣਾਉਂਦੇ ਨੇ, ਜਿਹਦੀ ਵਜ੍ਹਾ ਨਾਲ ਫਿਰ ਸਾਡੇ ਪੂਰੇ ਪਾਕਿਸਤਾਨ ਦੇ ਕਿਸਾਨ, ਕਾਸ਼ਤਕਾਰ, ਫਾਰਮਰਸ ਜਿਹੜੇ ਨੇ, ਉਹਨਾਂ ਨੂੰ ਪਰੇਸ਼ਾਨ ਹੋਣਾ ਪੈਂਦਾ। ਅੱਛੇ ਹੁਕਮਰਾਨਾਂ ਦੀ ਤੇ ਸ਼ਾਨ ਔਰ ਸਲਾਹੀਅਤ ਔਰ ਕੁਆਲਿਟੀ ਔਰ ਖੂਬੀ ਇਹ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਵਾਮ ਨੂੰ ਰਿਲੀਫ ਦੇਣ, ਆਪਣੇ ਆਵਾਮ ਦਾ ਜ਼ਿਆਦਾ ਤੋਂ ਜ਼ਿਆਦਾ ਭਲਾ ਸੋਚਣ। ਔਰ ਪਿਆਰਿਓ, ਅਗਲੇ ਸਾਲ ਅਗਰ ਸਾਡੇ ਕਿਸਾਨ ਨੇ ਦਿਲ ਸ਼ਿਕਸਤਾ ਹੋ ਕੇ ਅਗਲੇ ਸਾਲ ਗੰਦਮ ਉਗਾਈਓ ਹੀ ਨਾ, ਪੈਦਾਵਾਰ ਪਾਕਿਸਤਾਨ 'ਚ ਘੱਟ ਹੋਈ, ਤੇ ਫਿਰ ਬਾਹਰੋਂ ਮਹਿੰਗੀ ਕਣਕ ਮੰਗਵਾ ਕੇ, ਸੱਤ ਅੱਠ ਹਜ਼ਾਰ ਤੋਂ ਮਣ ਮੰਗਵਾ ਕੇ, ਤੇ ਪਿਆਰਿਓ ਸਬਸਿਡੀ ਦੇ ਕੇ ਪਾਕਿਸਤਾਨ ਦੇ ਵਿੱਚ ਸਸਤੀ ਕਣਕ ਦੇਣਗੇ ਸਾਡੇ ਹੁਕਮਰਾਨ। ਲੇਕਿਨ ਪਾਕਿਸਤਾਨ ਦਾ ਜਿਹੜਾ ਕਿਸਾਨ ਹੈ, ਜਿਹੜਾ ਆਪਣਾ ਕਿਸਾਨ ਹੈ, ਜਿਹੜਾ ਆਪਣਾ ਵੋਟਰ ਹੈ, ਜਿਹੜਾ ਆਪਣਾ ਸਪੋਰਟਰ ਹੈ, ਉਹਦੀ ਬਾਂਹ ਨਹੀਂ ਫੜਦੇ, ਉਹਦੀ ਅਸ਼ਕ ਸ਼ੋਈ ਨਹੀਂ ਕਰਦੇ, ਉਹਦੇ ਅਥਰੂ ਨਹੀਂ ਪੂੰਝਦੇ। ਪਿਆਰਿਓ, ਅੱਲਾਹ ਪਾਕ ਸੱਚੇ ਦੇ ਹਜ਼ੂਰ ਸਾਡੀ ਬੇਨਤੀ ਹੈ ਕਿ ਅੱਲਾਹ ਪਾਕ ਸਾਡੇ ਹੁਕਮਰਾਨਾਂ ਨੂੰ ਅਤੀਉੱਲਾਹ ਵ ਅਤੀਉਰ ਰਸੂਲ ਦੇ ਉੱਤੇ ਅਮਲ ਪੈਰਾ ਹੋਣ ਦੀ ਤੌਫੀਕ ਅਤਾ ਫਰਮਾਏ ਤੇ ਆਵਾਮ ਦੋਸਤ ਤੇ ਪਾਕਿਸਤਾਨ ਦੋਸਤ ਪਾਲਿਸੀਆਂ ਅੱਲਾਹ ਪਾਕ ਇਹਨਾਂ ਨੂੰ ਬਣਾਉਣ ਦੀ ਤੌਫੀਕ ਅਤਾ ਫਰਮਾਏ, ਤਾਂ ਕਿ ਪਾਕਿਸਤਾਨ ਤੇ ਪਾਕਿਸਤਾਨੀ ਤਰੱਕੀ ਕਰਨ। ਸਾਹਿਬੋ, ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।